ਪੰਜਾਬ ਦੇ ਵਿੱਚ ਹਾਲ ਹੀ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿਨ੍ਹਾਂ ਦੇ ਕਿ ਨਤੀਜੇ ਵੀ ਆ ਚੁੱਕੇ ਨੇ। ਇਹ ਚੋਣਾਂ ਇਸ ਵਾਰ ਜਿੰਨੀਆਂ ਜ਼ਿਆਦਾ ਦਿਲਚਸਪ ਸੀ, ਉਨੇ ਹੀ ਜੋ ਵੋਟਰ ਸੀ ਉਹ ਘੱਟ ਸੀ, ਕਿਉਂਕਿ ਇਸ ਵਾਰ ਬਵੰਜਾ ਪ੍ਰਤੀਸ਼ਤ ਵੋਟਰਾਂ ਨੇ ਤਾਂ ਵੋਟ ਹੀ ਨਹੀਂ ਪਾਈ ਸੀ। ਉੱਥੇ ਕਈ ਸਾਰੀਆਂ ਥਾਵਾਂ ਤੋਂ ਅਲੱਗ-ਅਲੱਗ ਪਾਰਟੀਆਂ ਜਿੱਤੀਆਂ ਨੇ। ਹਾਲਾਂਕਿ ਜੋ ਮੈਜੋਰਟੀ 'ਚ ਆਪਾਂ ਜਿੱਤ ਕਹੀਏ ਤਾਂ ਉਹ ਬੇਸ਼ੱਕ ਆਮ ਆਦਮੀ ਪਾਰਟੀ ਦੀ ਹੋਈ ਹੈ, ਪਰ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਵਾਰ ਮੋਰਚਾ ਮਾਰਿਆ। ਜੇਕਰ ਗੱਲ ਕਰੀਏ ਵਿਧਾਨ ਸਭਾ ਹਲਕਾ ਤੇ ਬਲਾਕ ਅਟਾਰੀ ਦੇ ਜ਼ੋਨ ਵਰਪਾਲ ਕਲਾਂ ਦੀ, ਤਾਂ ਉੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨੰਬਰਦਾਰ ਮਨਜੀਤ ਸਿੰਘ ਬੋਪਾਰਾਏ ਚਾਟੀਵਿੰਡ ਵੱਲੋਂ ਗਿਆਰਾਂ ਸੌ ਤੋਂ ਵੱਧ ਵੋਟਾਂ ਲੈ ਕੇ ਜ਼ੋਨ ਵਰਪਾਲ ਕਲਾਂ 'ਚ ਵੱਡੀ ਜਿੱਤ ਹਾਸਲ ਕੀਤੀ ਹੈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨੰਬਰਦਾਰ ਮਨਜੀਤ ਸਿੰਘ ਬੋਪਾਰਾਏ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਛਮਣ ਸਿੰਘ ਹੈ ਜੀ। ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਸੀ ਖੁਰਵਲੀਆਂ ਜੂਨ ਤੇਈ ਅਟਾਰੀ ਹਲਕੇ ਤੋਂ ਜੀ, ਤੇ ਅਸੀਂ ਸੁਖਬੀਰ ਬਾਦਲ ਸਾਹਿਬ ਦੀ ਝੋਲੀ 'ਚ ਇਹ ਸੀਟ ਜਿੱਤ ਕੇ ਪਾਈ ਹੈ ਜੀ।
ਜੀ। ਮੌਜੂਦਾ ਸਰਕਾਰ ਸੀਗੀ, ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਕੀ ਲੱਗਦਾ ਸੀਗਾ ਕਿ ਜਿਹੜਾ ਇਹ ਮੁਕਾਬਲਾ, ਇਹ ਸੀਟ ਜਿਹੜੀ ਆ, ਬੜਾ ਫਸਵਾਂ ਜਿਹਾ ਹੋਇਆ?
ਜੀ। ਵੇਖੋ ਜੀ, ਫਸਵਾਂ ਮੁਕਾਬਲਾ ਕ- ਜਿਹੜਾ ਸੀ ਇਹਦਾ ਕਾਂਗਰਸ ਦਾ ਇੱਕ ਸੀ ਉਮੀਦਵਾਰ, ਇੱਕ ਆਮ ਪਾਰਟੀ ਦਾ ਸੀ। ਮੁਕਾਬਲਾ ਤਾਂ ਫਸਵਾਂ ਸੀ ਜੀ, ਪਰ ਮਹਾਰਾਜ ਗੁਰੂ ਰਾਮਦਾਸ ਨੇ ਸਾਡੀ ਝੋਲੀ ਖੈਰ ਪਾਈ ਹੈ ਜੀ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀ, ਸਾਡਾ ਬਸ ਸੰਗਤ ਨੇ ਸਾਥ ਦਿੱਤਾ, ਮੇਰੇ ਪਿੰਡ ਨੇ, ਮੇਰੇ ਨਗਰਾਂ ਨੇ, ਕਿਉਂਕਿ ਮੈਨੂੰ ਨਗਰਾਂ 'ਚੋਂ ਬਹੁਤ ਪਿਆਰ ਮਿਲਿਆ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ ਇੰਨੀ ਵੋਟ ਪੈ ਜਾਊਗੀ ਜੀ।
ਪਹਿਲੀ ਇਲੈਕਸ਼ਨ ਲੜੇ ਹੋ ਤੇ ਲੋਕਾਂ ਨੇ ਕਿੰਨਾ ਪ੍ਰਮਾਣ ਕੀਤਾ, ਕਿੰਨਾ ਮਾਣ?
ਹਾਂਜੀ। ਆਹ ਵੇਖ ਲਓ ਜੀ, ਇਹ ਪ੍ਰਮਾਣ ਲੋਕਾਂ ਦਾ ਸਰੋਪੇ ਮੇਰੇ ਮੇਲੇ ਲੱਗਾ ਜੀ ਮੇਰੇ ਆਲੇ ਦੁਆਲੇ। ਵੇਖ ਲਓ ਸੰਗਤ ਦਾ ਪਿਆਰ, ਬਹੁਤ ਸੰਗਤ ਨੇ ਪਿਆਰ ਦਿੱਤਾ ਜੀ,
ਕੱਟ ਕੇ ਸਾਇਲੈਂਟ ਕਰੋ ਮੇਰੀ ਜੋ। ਜੀ ਜੀ।
ਬਹੁਤ ਪਿਆਰ ਮਿਲਿਆ ਸੰਗਤ ਤੋਂ। ਮੈਂ ਕਹਿੰਦਾ ਇਦਾਂ ਹੀ ਸਦਾ ਮੈਨੂੰ ਮਿਲਦਾ ਰਹੇ ਤੇ ਮੈਂ ਸੰਗਤ ਦੇ ਦੁੱਖ ਦਰਿੱਦਰ ਸੁਣਦਾ ਰਵਾਂ ਤੇ ਉਹਨਾਂ ਨੂੰ ਦੂਰ ਕਰਦਾ ਰਵਾਂ ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਜਿਹੜੀ ਜ਼ਿੰਮੇਵਾਰੀ ਮਿਲੀ ਆ, ਕਿਸ ਤਰ੍ਹਾਂ ਦੇ ਜਿਹੜੇ ਆ ਜ਼ਿੰਮੇਵਾਰੀਆਂ ਦੇ ਵਿੱਚ ਜਿਹੜੇ ਤੁਹਾਡੇ ਵਿਕਾਸ ਕਾਰਜ ਆ?
ਵੇਖੋ ਜੀ ਪੱਤਰਕਾਰ ਸਾਹਿਬ, ਮੈਂ ਇੱਕ ਜੇ ਅੱਗੇ ਮੈਨੂੰ ਵੋਟ ਮਿਲੀ ਹੈ ਨਾ, ਤੇ ਮੇਰੇ ਕੰਮਾਂ ਨੂੰ ਵੋਟ ਮਿਲੀ ਆ। ਮੈਂ ਸੰਗਤ ਦੀ ਸੇਵਾ ਅੱਜ ਦਾ ਨਹੀਂ ਕਰਨ ਡਿਆ ਜੀ, ਬਹੁਤ ਸਮੇਂ ਤੋਂ ਕਰ ਰਿਹਾ ਸੰਗਤ ਦੀ ਸੇਵਾ। ਮੈਂ ਦੁਨੀਆ ਦੇ ਦੁੱਖ ਦਰਦ ਸੁਣਦਾ ਸੀ, ਉਹਨਾਂ ਨਾਲ ਬਹਿੰਦਾ ਸੀ, ਉਹਨਾਂ ਨਾਲ ਜਾਂਦਾ ਸੀ ਤੇ ਉਹਨਾਂ ਦੇ ਦੁੱਖਾਂ 'ਚ ਸ਼ਾਮਲ ਹੁੰਦਾ ਸੀ ਤੇ ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਦਾ ਸੀ, ਫਿਰ ਮੈਨੂੰ ਵੋਟ ਮਿਲੀ ਆ ਜੀ।
ਹੁਣ ਜਿਹੜਾ ਵਾ ਇੱਕ ਪਾਰਟੀ ਦੇ ਨਾਲ ਜਿਹੜਾ ਵਾ ਨਵਾਜ਼ਿਆ ਗਿਆ ਵਾ,
ਜੀ ਜੀ।
ਸੁਖਬੀਰ ਬਾਦਲ ਸਾਹਿਬ ਨੂੰ, ਰਣੀਕੇ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਪਰ ਜੀ ਸਭ ਵੇਖੋ, ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੇ ਕੋਈ ਮੈਨੂੰ ਅੱਗੇ ਲਾਇਆ ਹੈ ਤਾਂ ਕੁਛ ਨਾ ਕੁਛ ਮੇਰੀ ਕਾਬਲੀਅਤ ਵੇਖ ਕੇ ਉਹਨਾਂ ਮੈਨੂੰ ਅਗਾੜੀ ਲਾਇਆ ਜੀ। ਮੈਂ ਆਸ ਕਰਦਾ ਜੀ ਉਹ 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 ਵੀ ਮੇਰੇ ਸਿਰ 'ਤੇ ਹੱਥ ਰੱਖਣਗੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਮੰਤਰੀ ਸਾਹਿਬ ਵੀ ਮੇਰੇ ਸਿਰ 'ਤੇ ਹੱਥ ਰੱਖਣਗੇ ਜ਼ਰੂਰ। ਜੇ ਉਹਨਾਂ ਦਾ ਹੱਥ ਮੈਨੂੰ ਮਿਲ ਜੇ ਤਾਂ ਮਹਾਰਾਜ ਸੁੱਖ ਰੱਖੇ, ਮੈਂ ਸੰਗਤ ਦਾ ਕੋਈ ਵੀ ਦੁੱਖ ਦਲਿੱਦਰ ਰਹਿਣ ਨਹੀਂ ਦਊਂਗਾ ਜੀ।
ਸਭ ਤੋਂ ਜ਼ਿਆਦਾ ਕੈਂਡੀਡੇਟ ਜਿਹੜੇ ਆ ਅਟਾਰੀ ਹਲਕੇ ਦੇ ਸ਼੍ਰੋਮਣੀ ਅਕਾਲੀ ਦੇ ਅਕਾਲੀ ਦਲ ਦੇ ਜਿੱਤੇ ਨੇ।
ਮਹਾਰਾਜ ਜੀ, ਅਟਾਰੀ ਹਲਕਾ ਹੈ ਹੀ ਅਕਾਲੀ ਦਲ ਦਾ ਜੀ।
ਦੋ ਹਜ਼ਾਰ ਸਤਾਈ ਚ ਕਿੱਦਾਂ ਰਹੇਗਾ?
ਮੈਂ ਕਿਹਾ ਸਰਕਾਰ ਆਊਗੀ, ਭੱਜੀ ਆਊਗੀ, ਛਾਲਾਂ ਮਾਰਦੀ, ਨੀਂਹ ਪੱਥਰ ਰੱਖਿਆ ਗਿਆ ਏ, ਬਿਲਡਿੰਗ ਉਸਾਰੀ ਜਾਊਗੀ ਤੇ ਸੀਟ ਜਿੱਤ ਕੇ ਝੋਲੀ 'ਚ ਪਾਵਾਂਗੇ ਸੁਖਬੀਰ ਬਾਦਲ ਸਾਹਿਬ ਦੀ ਜੀ।
ਧੰਨਵਾਦ। ਅੱਜ ਜਿਹੜੀ ਅਹ, ਚੋਣ ਜਿੱਤ ਕੇ ਜਿਹੜਾ ਅੱਜ ਲੋਕ ਤੁਹਾਡੇ ਨਾਲ ਰੂਬਰੂ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਮਨਜੀਤ ਸਿੰਘ, ਪਿੰਡ ਚਾਟੀਵਿੰਡ ਤੋਂ ਜੀ, ਵਰਪਾਲ ਕਲਾਂ ਜ਼ੋਨ ਦਸ ਤੋਂ ਇਲੈਕਸ਼ਨ ਲੜੀ ਹੈ ਜੀ, ਜੋ ਕਿ ਅਸੀਂ ਬੜੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਆ ਅਤੇ ਬੜਾ ਅਠਾਈ ਤੋਂ ਤੀਹ ਪਿੰਡ ਹੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੀ, ਅਤੇ ਲੋਕਾਂ ਨੇ ਬੜਾ ਸਾਥ ਦਿੱਤਾ ਜੀ। ਲੋਕਾਂ ਦੇ ਸਾਥ ਦੇ ਨਾਲ ਬਹੁਤ ਵੱਡੀ ਜਿੱਤ ਹੋਈ ਹੈ ਜੀ।
ਕਿੰਨੀਆਂ ਵੋਟਾਂ ਦੇ ਨਾਲ ਜਿਹੜਾ ਵਾ ਜਿੱਤ ਝੋਲੀ 'ਚ ਪਈ?
ਲਗਭਗ ਹਜ਼ਾਰ ਵੋਟ ਦੇ ਨਾਲ ਹੋਈ ਹੈ ਜੀ ਜਿੱਤ।
ਤੇ ਦੇਖਿਆ ਕਿ ਮੁਕਾਬਲਾ ਕਾਫੀ ਟਫ ਸੀਗਾ, ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ ਸੀਗੀ, ਕਿੰਨੇ ਕੁ ਵਿਘਨ ਪਏ ਜਿਹੜੇ ਆ?
ਹਾਂਜੀ, ਬਹੁਤ ਵਿਘਨ ਪਏ ਆ ਜੀ, ਬਹੁਤ ਵਿਘਨ ਪਏ ਆ। ਚਲੋ ਕਈ ਗੱਲਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ, ਪਰ ਵਿਘਨ ਬਹੁਤ ਪਏ ਆ ਜੀ।
ਲੱਗਦਾ ਕਿ ਇੱਕ ਬੜਾ ਵੱਡਾ ਜਿਹੜਾ ਟਾਰਗੇਟ ਸੀਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਵੱਲੋਂ ਜਿਹੜਾ ਵਾ ਇਹਨਾਂ ਨੂੰ ਮਾਤ ਦਿੱਤੀ ਗਈ ਹੈ।
ਹਾਂਜੀ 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 ਰਣੀਕੇ ਸਾਹਿਬ ਦੇ ਚਾਰ ਜ਼ੋਨ ਜਿਹੜੇ ਚਾਰੇ ਜਿੱਤ ਗਏ ਜੀ, ਅਤੇ ਉਹਨਾਂ ਦਾ ਤਾਂ ਆਮ ਆਦਮੀ ਪਾਰਟੀ ਦਾ ਤਾਂ ਕੋਈ ਵੀ ਕੈਂਡੀਡੇਟ ਮੇਰਾ ਖਿਆਲ ਨਹੀਂ ਜਿੱਤਿਆ, ਸ਼ਾਇਦ ਇੱਕ ਜਿੱਤਿਆ ਹੋਵੇ, ਪੂਰਾ ਪਤਾ ਨਹੀਂ ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ, ਲੱਗਦਾ ਕਿ ਅਕਾਲੀ ਦਲ ਨੇ ਉਹਨਾਂ ਨੂੰ ਇੱਕ ਸ਼ੀਸ਼ਾ ਵਿਖਾਤਾ?
ਬਿਲਕੁਲ ਜੀ, ਬਿਲਕੁਲ, ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ।
ਕੀ ਕਹਿਣਾ ਚਾਹੋਗੇ ਪ੍ਰਧਾਨ ਜਿਹੜੇ ਸੁਖਬੀਰ ਬਾਦਲ ਜੀ, ਉਹਨਾਂ ਦੀ ਟੀਮ ਨੂੰ?
ਦੇਖੋ ਜੀ, ਬਾਦਲ ਸਾਹਿਬ ਦਾ ਕੰਮ ਜਿਹੜਾ ਇਸ ਵੇਲੇ ਤਾਂ ਅਕਾਲੀ ਦਲ ਬਹੁਤ ਗ੍ਰਾਫ 'ਤੇ ਗਿਆ ਅਤੇ ਸਤਾਈ ਤੱਕ ਤਾਂ ਮੇਰਾ ਖਿਆਲ ਟੋਟਲੀ ਹੋ ਜਾਊਗਾ ਜੀ, ਕਮੱਡੋਂ ਸਫਾਇਆ ਹੋ ਜਾਊਗਾ ਸਾਰੀਆਂ ਪਾਰਟੀਆਂ ਦਾ।
ਕਿ ਲੋਕਾਂ ਨੇ ਸਾਬਤ ਕੀਤਾ ਕਿ ਅਕਾਲੀ ਦਲ ਦਾ ਵਜੂਦ ਜਿਹੜਾ ਵਾ ਹਾਲੇ ਵੀ ਬਰਕਰਾਰ ਹੈ?
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ ਜੀ। ਅਕਾਲੀ ਦਲ ਪਾਰਟੀ ਮਾਂ ਪਾਰਟੀ ਜਿੱਦਾਂ ਵੱਡ ਵਡੇਰੇ ਸਾਡੇ ਦਾਦੇ ਪੜਦਾਦੇ ਅਕਾਲੀ ਦਲ ਨਾਲ ਚੱਲਦੇ ਰਹੇ ਜੀ। ਵੱਡੇ ਬਾਦਲ ਸਾਹਿਬ ਦਾ ਬਹੁਤ ਤਪ ਸੀ, ਵੱਡੇ ਬਾਦਲ ਸਾਹਿਬ ਦਾ ਬਹੁਤ ਤਪ ਸੀ, ਤਪ ਨਾਲ ਕੰਮ ਚੱਲਦੇ ਜੀ।
ਮੌਜੂਦਾ ਸਰਕਾਰ ਨੂੰ ਛੱਡ ਕੇ ਲੋਕਾਂ ਨੇ ਜਿਹੜੀ ਪ੍ਰਵਾਨਗੀ ਦਿੱਤੀ ਆ, ਵਿਕਾਸ ਕਾਰਜਾਂ ਦੇ ਕੰਮ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਹੋਣਗੇ?
ਬਹੁਤ ਵਧੀਆ ਹੋਣਗੇ ਜੀ, ਜਿੰਨੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਕਿਸੇ ਕੋਲ ਉਲਾਂਭਾ ਨਾ ਲਿਆ ਜਾਵੇ ਅਤੇ ਜਿਹੜਾ ਵੀ ਕੋਈ ਆਵੇ ਉਹਦਾ ਕੰਮ ਕੀਤਾ ਜਾਵੇ, ਕੋਸ਼ਿਸ਼ ਤਾਂ ਇਹੋ ਹੀ ਹੋਊਗੀ ਜੀ।
ਪਾਰਟੀਆਂ ਦੇ ਨੁਮਾਇੰਦੇ ਦੇ ਨਾਲ ਪਿੰਡ ਵਾਸੀਆਂ ਦਾ ਧੰਨਵਾਦ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਪਿੰਡ ਮੈਂ ਕਹਿਣਾ ਚਾਹੁੰਦਾ ਜੀ, ਮੇਰੇ ਪਿੰਡ ਤੋਂ ਬੜੀ ਲੀਡ ਹੋਈ ਹੈ ਜੀ, ਮੇਰੇ ਪਿੰਡ ਤੋਂ ਪੰਜ ਸੌ ਵੋਟ ਤੋਂ ਵੱਧ ਲੀਡ ਹੋਈ ਆ ਅਤੇ ਮੈਂ ਪਿੰਡ ਵਾਸੀਆਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬਖਸ਼ੀਸ਼ ਜੀ ਨੇ ਦਿਨ ਰਾਤ ਤੁਹਾਡੇ ਨਾਲ ਮੋਢਾ ਜੋੜ ਕੇ ਨਾਲ ਚੱਲੇ ਨੇ।
ਹਾਂ, ਨਾਲ ਨਹੀਂ ਚੱਲੇ ਜੀ, ਇਹ ਤਾਂ ਭਰਾ ਹੀ ਆ ਜੀ, ਨਾਲ ਤਾਂ ਕਿਧਰੇ ਰਿਹਾ, ਰਾਤ ਦਿਨ ਇਹਦੇ ਮਤਲਬ ਇੱਕ ਮਤਲਬ ਇੱਕ ਬਾਂਹ ਹੀ ਆ ਜੀ ਨਾਲ।
ਇਹਨਾਂ ਨਹੀਂ ਚੱਲਣਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਖਸ਼ੀਸ਼ ਸਿੰਘ ਸਰਪੰਚ ਚਾਟੀਵਿੰਡ, ਸਰਕਲ ਪ੍ਰਧਾਨ ਚਾਟੀਵਿੰਡ ਅਕਾਲੀ ਦਲ ਦਾ ਜੀ। ਸਾਨੂੰ ਰਣੀਕੇ ਸਾਹਿਬ ਨੇ ਟਿਕਟ ਦਿੱਤੀ ਅਕਾਲੀ ਦਲ ਵੱਲੋਂ ਜੀ। ਅਸੀਂ ਚਾਰ ਸੀਟਾਂ ਅਟਾਰੀ ਬਲਾਕ ਦੀਆਂ ਜਿਹੜੀਆਂ ਵਾ ਜਿੱਤ ਕੇ ਅਕਾਲੀ ਦਲ ਦੀ ਝੋਲੀ 'ਚ ਪਾਈਆਂ ਵਾ, ਅਤੇ ਸਾਨੂੰ ਬਹੁਤ ਸੰਗਤਾਂ ਨੇ, ਪਿੰਡ ਦੇ ਲੋਕਾਂ, ਸਾਡੇ ਭਰਾਵਾਂ ਨੇ ਸਾਰੇ ਪਿੰਡਾਂ 'ਚ ਬਹੁਤ ਵੱਡੇ ਮਾਣ ਨਾਲ ਸਾਨੂੰ ਜਿਤਾਇਆ ਜੀ। ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਵਿਕਾਸ ਕਾਰਜਾਂ ਦੇ
ਜਿਹੜਾ ਜੀ ਆਉਣ ਵਾਲੇ ਸਮੇਂ ਦੀ ਸਰਕਾਰ ਹੈ ਵੀਹ ਵੀਹ ਸੌ ਸਤਾਈ ਦੀ, ਹੁਣ ਮੇਰੇ ਵੇ ਉੱਨੀ ਸੌ ਸਤਾਨਵੇਂ ਵਾਂਗੂ ਬਾਨਵੇਂ ਤਰਾਨਵੇਂ ਸੀਟਾਂ 'ਚ ਅਕਾਲੀ ਦਲ ਜਿੱਤ ਪ੍ਰਾਪਤ ਕਰੂਗਾ ਜੀ।
ਜੀ,
ਬਹੁਤ ਵੱਡੀ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਜਿਹੜੀ ਜਿੱਤ ਹੋਊਗੀ ਜੀ। ਹੁਣ ਸਾਰੀਆਂ ਸੰਗਤਾਂ ਦਾ ਉਤਸ਼ਾਹ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਹੁਣ ਅਕਾਲੀ ਦਲ ਦੇ ਨਾਲ ਜਿਹੜੇ ਵਾਪਸ ਲੋਕ ਹੁਣ ਵਾਪਸ ਆ ਗਏ ਨੇ। ਹੁਣ ਲੋਕਾਂ ਨੇ ਵੇਖੋ ਜੀ, ਸ਼ਗਨ ਸਕੀਮਾਂ ਜਿਹੜੀਆਂ ਲੋਕਾਂ ਦੀਆਂ ਸੀ ਉਹ ਅਜੇ ਤੱਕ ਨਹੀਂ ਦਿੱਤੀਆਂ ਗਈਆਂ। ਉਹ ਜੀ ਅਸੀਂ ਇਕਵੰਜਾ ਹਜ਼ਾਰ ਕਰ ਦਿਆਂਗੇ, ਪਰ ਸਕੀਮ ਤਾਂ ਕਿਸੇ ਨੂੰ ਮਿਲ ਨਹੀਂ ਰਹੀ ਜੀ। ਜਿਹੜੀਆਂ ਪਿਲਸਣਾਂ ਦੇ ਆ, ਪਿਲਸਣ ਜਿਹੜੀ ਅਸੀਂ ਪੱਚੀ ਸੌ ਰੁਪਈਆ ਕਰ ਦਿਆਂਗੇ ਜੀ, ਬੁਢਾਪਾ ਪਿਲਸਣ, ਉਹ ਵੀ ਜਿਹੜੀ ਉਹ ਵੀ ਨਹੀਂ ਵਧਾ ਸਕੇ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਬੀਬੀਆਂ ਨੂੰ ਘਰ ਘਰ ਰਸੋਈ ਦਾ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਲਾਗੂ ਕਰ ਸਕੇ ਜੀ। ਇਹ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਵੇਖੋ ਜਿਹੜਾ ਵੀ ਵਾਅਦਾ ਕਰਦੇ ਸੀ ਉਹ ਬਣਨ ਸਮੇਂ ਤੁਰੰਤ ਪੂਰਾ ਕਰਦੇ ਸੀ, ਪਹਿਲਾਂ ਉਸੇ ਵੇਲੇ ਉਹ ਸਕੀਮ ਨੂੰ ਲਾਗੂ ਕਰਦੇ ਸੀ।
ਸਤਿ ਸ਼੍ਰੀ ਅਕਾਲ ਭਾਅ ਜੀ। ਹੈਲੋ, ਹਾਂਜੀ ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ ਨਹੀਂ ਭਾਅ ਜੀ, ਮੈਂ ਤਾਂ ਸੱਤ ਵਜੇ ਦੀ ਪ੍ਰੈਸ ਕਾਨਫਰੰਸਾਂ ਹੀ ਚੱਲੀ ਜਾਂਦੀਆਂ ਜੀ, ਹੁਣ ਵੀ ਮੈਂ ਪ੍ਰੈਸ ਕਾਨਫਰੰਸ ਕਰਨ ਡਿਆ ਜੀ।
ਹੁਣ ਸਾਡੇ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਵਿੱਚ ਵੇਖੋ ਲੋਕਾਂ ਦੇ ਕਿੰਨੀ ਉਹਨਾਂ ਨੇ ਬਾਂਹ ਫੜੀ ਆ। ਨਾ ਸਰਕਾਰ ਹੁੰਦਿਆਂ ਵੀ ਸਰਕਾਰ ਨਾਲੋਂ ਜ਼ਿਆਦਾ ਮਦਦ ਕੀਤੀ ਆ ਜੀ।
ਮੈਂ ਪਿੰਡ ਹੀ ਤੁਰੇ ਆਉਂਦੇ ਜੀ, ਪ੍ਰੈਸ ਘਰੇ ਹੀ।
ਹੁਣ ਲੋਕਾਂ ਨੂੰ ਬਹੁਤ ਉਤਸ਼ਾਹ ਵਾ, ਸਾਰੇ ਭੈਣ ਭਰਾ ਨੂੰ, ਜਿਹੜੇ ਗਰੀਬ ਜਨਤਾ ਵੀ ਸਾਡੀ, ਦੂਜੇ ਭਾਈਚਾਰੇ ਵੀ ਸਾਰੇ ਹੁਣ ਬੰਬੀਆਂ ਦੇ ਬਿੱਲ ਆ ਜੀ।
ਹਾਂਜੀ,
ਵੇਖੋ ਕਿੱਡੀ ਵੱਡੀ ਸਕੀਮ ਜਿਹੜੀ ਬਾਦਲ ਸਾਹਿਬ ਦੇ ਕੇ ਗਏ ਵੱਡੀ। ਇਸ ਕਰਕੇ ਹੁਣ ਸਾਰੇ ਸੰਗਤਾਂ ਦਾ ਜਿਹੜਾ ਝੁਕਾਅ ਵਾ ਹੁਣ ਸਾਰਾ ਅਕਾਲੀ ਦਲ ਵੱਲ ਹੋ ਗਿਆ ਜੀ।
ਅੱਛਾ ਜੀ।
ਆਉਣ ਵਾਲੀ ਵੀਹ ਸੌ ਸਤਾਈ ਦੀ ਜਿਹੜੀ ਸਰਕਾਰ ਆ ਉਹ ਅਕਾਲੀ ਦਲ ਦੀ ਪੱਕੀ ਜਿੱਤ ਪ੍ਰਾਪਤ ਕਰੂਗੀ, ਬਾਨਵੇਂ ਤਰਾਨਵੇਂ ਸੀਟਾਂ ਲੈ ਕੇ ਜਿੱਤੂਗੀ ਜੀ।
ਹਾਂਜੀ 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 ਹਾਂਜੀ, ਉਹ ਤਾਂ ਭਾਅ ਜੀ ਆਪਣੇ।
ਜੀ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ, ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਧੰਨਵਾਦ ਕਰਦਾ। ਮੇਰੇ ਵੀਰ ਨਿੱਕੇ ਮਨਜੀਤ ਸਿੰਘ ਨੂੰ ਟਿਕਟ ਮਿਲੀ ਸੀ, ਬਹੁਤ ਅਕਾਲੀ ਦਲ ਦੇ ਵੱਡੀ ਜਿੱਤ ਪ੍ਰਾਪਤ ਕਰਕੇ ਝੋਲੀ ਜਿਹੜੀ ਰਣੀਕੇ ਸਾਹਿਬ ਦੀ ਝੋਲੀ ਪਾਈ ਆ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਬਹੁਤ ਸੰਗਤਾਂ ਦਾ ਵੀ ਇਹਨਾਂ ਨੇ ਇਹਨਾਂ ਨਾਲ ਪਿਆਰ ਸਤਿਕਾਰ ਦਾ ਸਾਡਾ ਮਾਣ ਕੀਤਾ ਜੀ। ਇਹ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ।